ਹਾਂਜੀ ਗਾਈ ਸਤਿ ਸ਼੍ਰੀ ਅਕਾਲ। ਤੇ ਪਰਨੀਤ ਸਿੰਘ ਵਿਚਾਰਾ ਔਖਾ ਹੋ ਕੇ ਬੈਠਾ ਸਾਡੇ ਨਾਲ ਦੇਖੋ।
ਨਹੀਂ ਨਹੀਂ ਗੱਡੀ 'ਚ ਵਾਧੂ ਜਗ੍ਹਾ ਇੱਕ ਜਾਣਾ ਹੋਰ ਵਾ।
ਵਾਧੂ ਜਗ੍ਹਾ ਅਸੀਂ ਜੇ ਮਰੂਤੀ 'ਚ ਨੌ ਜਣੇ ਬਹਿ ਸਕਦੇ ਆ ਤੇ ਅਸੀਂ ਬਰੇਜਾ ਛੇ ਸੱਤ ਜਣੇ ਛੇ ਸੱਤ ਜਣੇ ਨਹੀਂ ਬਹਿ ਸਕਦੇ ਨਾ।
ਨਹੀਂ ਜੈਨ ਚ ਜੈਨ ਚ ਨੌ ਜਾਣੇ।
ਜਿੰਨ 'ਚ ਜਿੰਨ 'ਚ।
ਜੈਨ ਚ ਨਹੀਂ।
ਤੇ ਪਹੁੰਚ ਗਏ ਆਪਾਂ ਪਟਿਆਲੇ। ਤੇ ਬਾਕੀ ਜਾ ਕੇ ਦੇਖਦੇ ਆ। ਤੇ ਸਫ਼ਰ 'ਚ ਬੰਦਾ ਥੱਕ ਜਾਂਦਾ ਉੱਥੇ ਫਿਰਨਾ ਕੀ ਹੈ।
ਫਿਰ ਐਕਸਪੋਰਟ ਸ਼ੇਅਰ ਹੋ ਕੈਂਸਲ
ਹੁਣ ਉੱਥੇ ਵੱਖਰਾ ਫਿਰ ਫਿਰ ਕੇ ਆਪਾਂ ਥੱਕ ਜਾਣਾ। ਤੇ ਹਜੇ ਕੋਈ ਡਿਸਾਈਡ ਨਹੀਂ ਹੈਗਾ ਵੀ ਕਿੱਥੋਂ ਕੀ ਕਰਨਾ ਕੀ ਲੈਣਾ ਹੈ। ਤੇ ਬਾਕੀ ਇੱਕ ਦੋ ਕੰਮ ਸੀ ਉਹ ਵੀ ਕਰਦੇ ਆ।
ਮੈਂ ਦੱਸਤਾ ਵਲੌਗ ਚ ਮੈਂ ਕਿਹਾ ਅਸੀਂ ਜਵੈਲਰੀ ਲੈਣ ਚੱਲੇ ਆ।
ਓ ਮਾਈ ਗੋਡ ਸੋਨੂੰ ਨੇ ਸਿੱਧਾ ਹੀ ਕੰਮ ਚੱਕਦਾ ਸਿੱਧੀ ਜਵੈਲਰੀ ਤੇ ਜਿਹੜੇ।
ਜੇ ਤੁਹਾਡੇ ਮਗਰ ਕੋਈ ਲੱਗ ਗਿਆ ਨਾ ਜਵੈਲਰੀ
ਹਾਂ।
ਜਵੈਲਰੀ ਕਈ ਤਰ੍ਹਾਂ ਦੀ ਆਉਂਦੀ
ਖੋਲਣੀ
ਆੜੀ ਆਰਟੀਫਿਸ਼ਲ ਲੈਣ ਜਾਣਾ ਭਰਾਵਾ ਅਸੀਂ ਕਿਤੇ ਡਾਇਮੰਡ ਖਰੀਦਣ ਚੱਲੇ ਆ।
ਗੁਰਵਿੰਦਰ। ਆਈ ਕਿਤੇ ਗੋਲਡ ਥੋੜੀ ਲੈਣ ਚੱਲਿਆ ਗੋਲਡ।
ਹਾਂ ਅਸੀਂ ਤੇ ਕੰਨਾਂ 'ਚ ਵੀ ਕੱਖ ਨਹੀਂ ਪਾਇਆ ਇੰਨੇ ਅਸੀਂ ਡਰਦੇ ਕਿਤੇ ਵੀ ਸਾਨੂੰ ਕੋਈ ਲੁੱਟ ਨਾ ਲਵੇ। ਮਸਾਂ ਤੇ ਮਸਾਂ ਤੇ ਬਣਾਏ ਮਰਸਾ ਮਸਾਂ ਉਹ ਵੀ ਕਿਤੇ ਲੁੱਟ ਲਏ ਕੋਈ।
ਹੈ ਹੀ ਨਹੀਂ ਤੇ ਪਾਣੇ ਕਿੱਥੋਂ ਆਣ
ਤੇ ਪਟਿਆਲੇ ਪਹੁੰਚ ਗਏ ਆਪਾਂ ਆਰਮੀ ਏਰੀਏ 'ਚ।
ਇਹ
ਆਰਮੀ ਏਰੀਆ ਮੈਨੂੰ ਸੋਹਣਾ ਬਹੁਤ ਲੱਗਦਾ।
ਫੌਜ ਮੈਂ ਪਹੁੰਚ ਗਏ ਹੁਣ।
ਹਾਂ ਹਮ ਫੌਜ ਮੇ ਰਹਿ ਕੇ ਆਏ ਹੈ।
ਕੋਈ ਨਾ ਮਾਸੀ ਮੈਂ ਘੁਮਾਊ ਤੁਹਾਨੂੰ ਕਿਸੇ ਦਿਨ ਆਰਮੀ ਏਰੀਆ
ਕਿਉਂ?
ਲੈ ਬਸ।
ਤੂੰ ਕਿੱਦਾਂ ਕਮਾਏਂਗੀ?
ਜਦੋਂ ਫੌਜ ਚ ਭਰਤੀ ਹੋ ਗਈ।
ਆਏ ਹਾ ਇਹਨੇ ਮੌਤ 'ਚ ਭਰਤੀ ਹੋ ਜਾਣਾ ਹੈ। ਛੋਟਾ ਹੁੰਦਾ ਤੁਹਾਨੂੰ ਸੁਣਾਉਂਦਾ ਗੱਲਾਂ ਉਹ।
ਹਾਂ ਮੈਂ ਤਾਂ ਕਹਿਣਾ ਸੀ ਛੱਡੋ ਪਰੇ।
ਇੱਧਰ ਪ੍ਰਧਾਨ ਸਾਹਿਬ ਸਾਡੇ ਪੂਰੇ ਗੁੱਸੇ 'ਚ ਨੇ ਲੈ ਤਾਂ ਆਉਂਦੇ ਸਾਨੂੰ ਪਰ ਹੈਂ, ਤੜਫ ਜਾਂਦੇ ਨੇ ਸਾਨੂੰ ਲਿਆ ਕੇ ਨਾਲ।
ਤੜਕੇ ਨਹੀਂ ਮੈਂ ਜ਼ੁਕਾਮ ਹਮ, ਹੋਇਆ ਹੋਇਆ
ਜ਼ੁਕਾਮ ਕਹਿੰਦਾ ਕੋਈ ਚਰ- ਜ਼ੁਕਾਮ ਇਹ ਥੋੜ੍ਹਾ ਕਹਿੰਦਾ ਕਿ ਬੋਲਣਾ ਹੀ ਨਹੀਂ ਹੈਗਾ।
ਯਾਰ ਮੈਂ ਗੋਲੀ ਖਾ ਲਈ ਨਾ ਉਹ ਤੋਂ ਬਾਅਦ ਥੋੜੀ ਸੁਸਤੀ ਜਿਹੀ ਪਾਤੀ ਗੋਲੀ ਨੇ
ਕੋਈ ਨਾ ਗੱਡੀ ਖੜੀ ਕਰਕੇ ਤੁਸੀਂ ਪੈ ਜਾਓ ਦੋਨੇ ਜਾਣੇ ਅਸੀਂ ਆਪੇ ਫਿਰ ਲਾਂਗੇ।
ਅੱਛਾ ਤਾਂ ਤੁਹਾਨੂੰ ਉੱਥੇ ਕੱਪੜੇ ਵਾਲੀ ਰੇੜੀਆਂ ਖਾਲੀ ਕਰਾ ਦਾਂਗੇ ਉੱਥੇ ਪੈ ਜਾਓ ਰੇੜੀਆਂ ਤੇ।
ਆ ਕਿਵੇਂ ਦੇਖ ਰਹੇ
ਹੈ?
ਉਹ ਓਵਰਟੇਕ ਕਰਨ ਡਿਆ
ਓਵਰਟੇਕ ਕਰ ਰਿਹਾ ਉਹ ਬੁਲਟ ਜਾਂਦੇ ਆ ਅੱਗੇ ਮਾਮਾ।
ਇਹ ਅੱਗੇ ਬੋਲਟ ਆਇਆ।
ਤੁਸੀਂ ਬੁਲਟ ਲੈ ਆਉਣਾ ਸੀ ਰਾਜੇ।
ਠੰਡ 'ਚ ਭਾਵੇਂ
ਹਾਏ ਉਹਨੂੰ ਠੰਡ ਲੱਗਦੀ ਕਿਤੇ ਦੇਖ ਲੈ ਸਿਰ ਨੰਗਾ।
ਨਾਲੇ ਹਵਾ ਪੈਣੀ। ਇੱਧਰ ਪ੍ਰਸ਼ਾਦਾ ਪਾਣੀ।
ਇਹ ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਨੇ ਪਤਾ ਨਹੀਂ ਕੀ ਗੱਲ ਹੈ ਆਹ ਗੁਰੂ ਨਾਨਕ ਦੇਵ ਜੀ ਦਾ
ਹਾਂ।
ਨਵੇਂ ਸਾਲ ਦੇ।
ਪ੍ਰਕਾਸ਼
ਨਵੇਂ ਸਾਲ ਕਰਕੇ ਇੱਥੇ ਲਾਏ ਫੌਜੀਆਂ ਨੇ ਲੰਗਰ ਇੱਥੇ ਖਾਏ ਨਾ ਜਲੇਬੀਆਂ ਹਨ ਨਾਲੇ ਮਿੱਠੀਆਂ।
ਨਵੇਂ ਸਾਲ।
ਗੁਰੂ ਗੋਬਿੰਦ ਸਿੰਘ ਜੀ ਦਾ ਹੁੰਦਿਆਂ ਨਾ ਜਨਮ ਦਿਹਾੜਾ।
ਹਾਂ।
ਹਾਂ ਉਹਦੇ ਕਰਕੇ ਵੀ ਸਹੀ ਗੱਲ ਏ। ਬਾਕੀ ਇਹ ਤਾਂ ਆਪਣੇ ਪੰਜਾਬ ਪੰਜਾਬ ਦੇ ਵਿੱਚ ਮੌਜਾਂ ਨੇ ਜੀ। ਲੰਗਰ ਤੁਹਾਨੂੰ ਕੋਈ ਵੀ ਆਹ ਜਿੱਦਾਂ ਕੋਈ ਧਾਰਮਿਕ ਸਥਾਨ ਹੋ ਗਿਆ ਉੱਥੇ ਵੀ ਲੰਗਰ ਚੱਲਦੇ ਰਹਿੰਦੇ 12 ਮਹੀਨੇ 30 ਦਿਨ।
ਲੋਹੜੀ ਤੱਕ ਤਾਂ ਹੁਣ ਜਿੱਥੇ ਸਭਾ ਸੀ ਆਪਣੇ ਉਹ ਚੱਲਦੇ ਹੀ ਰਹਿਣੇ ਲੋਹੜੀ ਤੱਕ।
ਹੂੰ। ਹੋਰ ਮਾਮੀ ਵੀ ਕਹਿ ਰਹੀ ਹੈ ਕਹਿੰਦੀ ਲੋਹੜੀ ਤੱਕ ਕਹਿੰਦੀ ਇਦਾਂ ਹੀ ਲੰਗਰ ਚੱਲਦੇ ਰਹਿਣੇ ਇਦਾਂ ਹੀ ਸੰਗਤ ਰਹਿਣੀ ਹੈ।
ਹੂੰ।
ਇਹ 5 ਵਜੇ ਜਾਂਦੀਆਂ ਨੇ ਮੱਥਾ ਟੇਕਣ ਵਿਚਾਰੀਆਂ।
ਕਤਿਓ ਫਿਰ। ਹੋਰ? ਨਹੀਂ ਸੇਵਾ ਕਰੋ ਨਾਲੇ ਖਾਓ ਪ੍ਰਸ਼ਾਦਾ ਹੈ ਕੀ ਹੋਣ ਲੱਗਾ।
ਹੋਰ ਉੱਥੇ ਤਾਂ ਰੌਣਕ ਹੀ ਬੜੀ ਜੀ ਬੜਾ ਲੱਗਦਾ ਉੱਥੇ ਤਾਂ।
ਦੇਖ ਫੌਜ ਦੇਖ।
ਲੰਘ ਚੱਲਦੇ ਇੱਧਰ ਨੂੰ ਪਟਿਆਲੇ ਤੋਂ।
ਦੇਖਣੀ ਆ ਮੈਂ।
ਦਮੂ ਦਿਖਾ ਦਮੂ ਫੌਜ ਵੇਖਣ ਦੀ।
ਮੇਰੇ ਚੈਨਲ ਤੇ ਦੇਖਿਆ ਤੁਸੀਂ ਕੁਲਚੇ ਬਣਦੇ ਤੇ ਅਮਨ ਦੇ ਚੈਨਲ ਤੇ ਦੇਖ ਰਹੇ ਹੋ ਕੁਲਚੇ ਖਤਮ ਹੁੰਦੇ।
ਮੈਂ ਤਾਂ ਕੁਲਚੇ ਖਾ ਕੇ ਮੁੜ ਜਾਣਾ ਕੰਮ ਤਾਂ ਕੋਈ ਹੋਣਾ ਨਹੀਂ ਅੱਧਾ ਘੰਟਾ।
ਜਿਹੜੇ ਜਿਹੜੇ ਹੀ ਕੰਮ ਆਇਆ ਉਹ ਸਾਡਾ ਕੋਈ ਕੰਮ ਨਹੀਂ ਹੋਇਆ ਅੱਧਾ ਘੰਟਾ ਹੋ ਗਿਆ ਸਾਨੂੰ ਫਿਰਦਿਆਂ ਨੂੰ।
ਹੂੰ।
ਹੁਣ ਚਾਹ ਪੀਂਦੇ ਆ।
ਨਹੀਂ ਹੁਣ ਸ਼ਕਰਕੰਦੀਆਂ ਖਾਂਦੇ ਆ।
ਉਦੋਂ ਚਲੋ ਹੁਣ ਖਾ ਕੇ ਤਾਂ ਗੱਡੀ 'ਚ ਬਹਿ ਚੱਲੀਏ ਘਰ ਨੂੰ।
ਖਾ। ਉਹ ਆਪਣੇ ਕੰਮ ਤੁਰ ਗਏ ਨੇ।
ਹੋਰ ਉਹਨਾਂ ਨੇ ਕੰਮ ਕਰ ਆਉਣੇ ਤੇ ਆਪਾਂ ਨਹੀਂ ਕਰਨੇ ਹੈਗੇ।
ਹੂੰ ਗਾਲਾਂ ਪੈਣੀਆਂ ਫਿਰ ਸਾਨੂੰ।
ਹੂੰ।
ਚੱਲੀਏ ਫਿਰ ਆਪਾਂ।
ਕੁਲਚਾ ਖਾ ਰੱਖ ਦਿਓ ਕਿੰਨੇ ਸਵਾਦ ਕੁਲਚੇ ਹੋਣਗੇ।
ਹੂੰ।
ਹਾਏ ਓਏ ਡਿੱਗਣ ਲੱਗੀ ਸੀ ਮੈਂ।
ਜੁੱਤੀਆਂ ਹੀ ਲੈ ਲਓ ਫਿਰ। ਹੂੰ।
ਪੈਣੀਆਂ ਵੀ ਬੜੀਆਂ ਜੇ ਕੁਝ ਹੋਰ ਨਾ ਲਿਆ। ਹੂੰ।
ਕਿਹੜਾ ਕੀ ਰੇਟ ਹੈ? ਕਿੰਨੇ ਦਾ?
ਹੂੰ। ਥੋੜਾ ਨੀਚੇ ਸਕਾਈ ਬਲੂ ਕਲਰ ਇਹਨੂੰ ਹਿਸਾਬ ਚ ਮੈਂ ਨਾ। ਮਾਲਾ ਤਾਂ ਨਾ ਚੌਂਕ ਤੇ ਗਰਮ ਕਰਨਾ ਹੈ।
हाँ जी बस चल रही है पर हो गया।
ਹਾਂ, ਠੰਡਾ ਖਾਣਾ?
ਮੈਂ ਤਾਂ ਬਾਈ ਨੂੰ ਕਿਹਾ ਸੀ ਭੱਠੀ ਦੇ ਦੇ ਸਾਨੂੰ ਇੱਕ ਆਹ ਵਾਲੀ।
मिल
ਤੇ ਲੈ ਜਾਓ ਬਾਈ
ਅੰਗੀਠੀ।
जाएगी जी।
ਕਹਿ ਰਿਹਾ ਬਾਈ ਕਹਿ ਰਿਹਾ ਲੈ ਜਾਓ।
ਕਹਿੰਦੇ ਦੋ ਦਿਨ ਪਹਿਲਾਂ ਦੱਸਿਓ।
नहीं नहीं एक एक दिन पहले बता दो जी। कल ले जाना है तो थोड़ा पैसा एडवांस देना पड़ेगा जी।
ਓਕੇ ਠੀਕ ਹੈ।
ਅੱਛਾ। ਪੁੱਛ ਲੈ ਕੁਲਿੰਦਰ ਨੂੰ ਆਉਂਦਾ ਜਾਂਦਾ ਲੈ ਜਾਊਗਾ।
ਪਰ ਮੈਨੂੰ ਲੱਗਦਾ ਥੋੜਾ ਮੂੰਹ ਛੋਟਾ ਇਹਦਾ ਬਸ ਹੋਰ ਬਾਕੀ ਸਾਰਾ ਕੁਝ
मुँह खुला करा देंगे जी।
ਉਹ ਵੱਡਾ ਕਰਾ ਦੇਣਗੇ। ਇਹ ਤਾਂ ਆਪਣੇ ਹਿਸਾਬ ਨਾਲ ਇਹਨਾਂ ਬਣਾਈ ਏ।
ਹੂੰ। ਮੇਰਾ ਧਿਆਨ ਉਹਦੇ ਨਾਲ ਹੀ ਸ਼ੱਕਰ ਕਰਨੀ ਮੈਂ ਅੰਗੀਠੀ ਤੇ ਧਿਆਨ ਪਿਆ ਏ।
ਇਹੀ ਲੈ ਜਾ ਚੱਕ ਕੇ।
आपको खुल खुला मुँह मुँह चाहिए ना पतीले उतला साफ खुलाने के लिए।
ਹਾਂ।
ਹਾਂ।
पकाने के खुला मिल मिल जाएगा जी।
ਉਹ ਬਣੂਗਾ ਕੋਲਿਆਂ ਤੇ ਵੀ ਨਾ।
कोयला बनाओ लकड़ डाल दो जो कोयला चले।
ਲੱਕੜ ਪੈ ਜਾਂਦੀ ਏ।
ਚੱਲ ਦੇਖਦੇ ਆਉਂਦੇ ਸਾਡੇ ਸਰਦਾਰ ਸਾਹਿਬ। ਹਾਏ ਹੁਣ ਕਿੱਧਰ ਕਰੀਏ ਖੰਨੇ ਚੱਲੀਏ?
ਖੰਨੇ ਵੱਲ ਨੂੰ ਚੰ ਚੰਡੀਗੜ੍ਹ ਵੱਲ ਨੂੰ ਪਾ ਲਓ।
ਤਿੰਨ ਵੱਜ ਗਿਆ।
ਘੰਟਾ ਲੱਗਣਾ ਇੱਥੋਂ ਖੰਨੇ ਦਾ।
एक दिन दो दिन पहले बनाना जब कहना पड़ता है मैडम जी क्योंकि तैयार करना पड़ता है ना।
ਹੂੰ ਸਹੀ ਗੱਲ ਹੈ। ਔਨ ਆਰਡਰ
आधा पैसा दे जाओ आधा आधा ले जाना फिर ले जाना।
ਹੂੰ ਆਰਡਰ ਹਾਂ ਪੇਮੈਂਟ ਪਹਿਲਾਂ ਕਰਨੀ ਪਊਗੀ ਹੁਣ ਦਮੂ ਬੁਟੀਕ ਵਾਂਗੂ ਤੇ ਹਾਫ ਬਾਅਦ ਚ।
ਹੂੰ ਆਪਣੇ ਵਾਲਾ ਹੀ ਹਿਸਾਬ ਹੈ।
ਹੋਰ।
ਨਹੀਂ ਕਈ ਭੈਣ ਭਰਾ ਫੁੱਲ ਵੀ ਕਰ ਦਿੰਦੇ ਨੇ।
ਦਮਨ ਨੂੰ ਗੱਡੀ 'ਚ ਰੱਖ ਚਾਟ ਚੂਟ ਨੂੰ ਤਾਂ।
ਕਿਹੜੇ ਚਾਟ ਨੂੰ ਅੱਛਾ ਇਹਨੂੰ ਗੱਡੀ ਹੈ ਕਿੱਥੇ ਆਪਣੀ?
ਉਹ ਆਹ ਕਲਰ ਚਾਟ ਨੂੰ। ਉਹ ਕਿੰਨੀ ਸੋਹਣੀ ਯਾਰ ਬਾਪੂ ਦੇਖੀ। ਫਤਿਹ ਉਹਨਾਂ ਜਲਦੀ ਲੈ ਲਓ ਇੱਕ
ਆਹੋ।
ਫੇਰ ਖਾਣਗੇ ਤੇਰਾ ਹੀ।
ਮਨਪ੍ਰੀਤ ਨੂੰ ਮਨਪ੍ਰੀਤ ਦੇ ਹਸਬੰਡ ਨੇ ਗਿਫਟ ਲਿਆ ਕੇ ਦਿੱਤਾ ਆਹ ਵਾਲੀ ਚੱਪਲ। ਕਹਿੰਦੀ 650 ਦੀ ਆਈ ਕਹਿੰਦੀ। ਉਹ ਵੀ ਬੰਬ ਮਾਰਦਾ ਕਹਿੰਦੀ ਇੰਪ੍ਰੈਸ ਕਰਨ ਵਾਸਤੇ। ਫੈਸ਼ਨ ਕਰਨ ਵਾਸਤੇ।
ਖੁਸ਼ ਕਰਨ ਵਾਸਤੇ।
ਆਏ ਫਿਰ ਮਨਪ੍ਰੀਤ ਖੁਸ਼ ਤੂੰ ਫਿਰ ਵੀ ਨਹੀਂ ਹੁੰਦੀ।
ਹੋ ਜਾਂਦੀ ਆ ਹੋ ਜਾਂਦੀ ਆ।
ਹੈ? ਹੋ ਜਾਨੀ ਆ। ਚੱਲ ਫਿਰ।
ਹਾਂ ਜੁੱਤੀ ਜੇ ਸੌ ਦੀ ਹੋਵੇ ਚਾਹੇ ਅਠਾਰਾਂ ਸੌ ਦੀ ਹੋਵੇ ਫਿਰ ਵੀ ਖੁਸ਼ ਹੋ ਜਾਂਦੀ ਆ।
ਅੱਛਾ ਜੀ ਨਹੀਂ ਨਹੀਂ ਵਧੀਆ ਮਨਪ੍ਰੀਤ।
ਠੀਕ ਆ।
ਨਾਲੇ ਪਿਆਰ ਨਾਲ ਲਿਆ ਕੇ ਦਿੱਤੀ ਚੀਜ਼ ਤਾਂ ਮਨਪ੍ਰੀਤ ਗਿਫਟ ਹੁੰਦੀ ਕਿ ਨਹੀਂ?
ਨਾਲੇ ਆਪਣੇ ਕਿਹੜਾ ਠੋ ਆਪਣੇ ਕਿਹੜਾ ਠੋਲੂ ਲੱਗੇ ਹੁੰਦੇ ਨੇ ਫਰੀ ਦੀ ਕੀ ਮਾੜੀ।
ਪਰ ਹੈ? ਉਹ ਉਹੀ ਤੇ ਗੱਲ ਹੈ।
ਅੱਜ ਮੈਂ ਅਮਨ ਨੂੰ ਕਿਹਾ ਵੀ ਮੈਂ ਬਾਜ਼ਾਰ ਜਾਣਾ ਤੇ ਇਹ ਜਾਣ ਕੇ ਹੁਣ ਕੰਮ ਲੇਟ ਕਰਨ ਵੀ ਮੈਂ ਗਗਨ ਨੂੰ ਲੈ ਕੇ ਨਹੀਂ ਜਾਣਾ ਚਾਹੁੰਦੀ।
ਕੰਮ ਕੀ ਜਿੱਥੇ ਸਵੇਰ ਦੀ ਬੈਠੀ ਉੱਥੇ ਬੈਠੀ। ਬਸ।
ਸਾਨੂੰ ਇੱਥੇ ਬੈਠਿਆਂ ਨੂੰ ਸੱਚੀ ਅੱਜ ਕਦੋਂ 2 ਵੱਜ ਗਏ ਪਤਾ ਹੀ ਨਹੀਂ ਲੱਗਿਆ।
ਹੁਣ ਤਾਂ ਗੱਲ 2 ਵੱਜ ਗਏ।
ਪਰ ਅੱਜ ਚਲੋ ਇੱਕ ਕੰਮ ਬਹੁਤ ਹੀ ਜ਼ਿਆਦਾ ਵਧੀਆ ਖੁਸ਼ੀ ਵਾਲਾ ਹੋ ਗਿਆ ਵੀ ਸਬਜ਼ੀ ਮੈਂ ਰਾਤ ਦੀ ਬਣਾ ਵੀ ਛੱਡੀ। ਅੱਜ ਟਾਈਮ ਨਾਲ ਹੀ ਤੜਕਾ ਲਾਤਾ ਮੈਂ।
ਇੰਨੀ ਗੱਲ ਪਿੱਛੇ ਹੀ ਖੁਸ਼ ਹੋ ਜਾਂਦੇ ਆ।
ਇਹ ਸਾਡੇ ਵਾਸਤੇ ਬੜਾ ਵੱਡਾ ਟਾਸਕ ਕਿਉਂਕਿ ਕੰਮ ਚੋਂ ਉੱਠ ਕੇ ਨਿਕਲਣਾ, ਵਿੱਚ ਨਿੱਕੇ ਨਿੱਕੇ ਜਿਹੜੇ ਦੂਜੇ ਕੰਮ ਨੇ ਉਹ ਕਰਨੇ।
ਹੋਰ? ਆ ਆ ਦੇਖੀ ਦੁਪੱਟੇ ਉੱਤੇ ਪੇਸਟਿੰਗ ਕਰਕੇ ਔਰੇਂਜ ਕਲਰ ਦੀ ਤੇ ਇਹ ਵਾਲੀ ਲੈਸ਼ ਉੱਤੇ। ਇਹ ਲੱਗੂਗੀ ਹੱਥ ਨਾਲ।
ਹਾਂ, ਬਹੁਤ ਸੋਹਣੀ ਲੱਗਣੀ, ਕਿਉਂਕਿ ਵੈਸੇ ਵੀ ਨਾ ਸੂਟ ਦੇ ਉਹਦੇ ਨਾਲ ਹੀ ਮੋਤੀਆਂ ਨਾਲ ਹੀ ਮੈਚ ਹੋ ਰਿਹਾ।
ਹੂੰ। ਮੋਤੀਆਂ ਨਾਲ ਹੀ ਮੈਚ ਹੈ। ਚੱਲ।
ਤੇ ਅੰਮ੍ਰਿਤ ਬੇਟਾ ਵੀ ਕਹਿਣ ਦਿਆ ਸੀ ਵੀ ਜਾਣਾ ਹੈ ਤੇ ਹੁਣ ਉਹ ਵੀ ਕਰੀ ਜਾਂਦੇ ਆ ਵੀ 5 ਵੱਜ ਗਏ ਤੇ ਅੱਗੇ ਕਿਹੜਾ ਅਸੀਂ ਬਾਜ਼ਾਰ ਛੇਤੀ ਜਾਂਦੇ ਆ।
ਇੱਕ ਦੋ ਤਿੰਨ ਚਾਰ। ਊਂ ਹੀ ਬਸ ਤੇ।
ਮੈਂ ਤੇ ਆਪਣੀ ਵਾਹਵਾ ਝੋਲੀ ਕਦੋਂ ਦੀ ਪੈਕ ਕੀਤੀ, ਅਮਨ ਹੀ ਨਹੀਂ ਕਰਨ ਦੀ, ਅਮਨ ਨੇ ਲੇਟ ਕਰਤਾ।
ਪੰਜ। ਮੈਨੂੰ ਜਿਹੜੇ ਸੂਟ ਅਰਜੈਂਟ ਜਿਹੜੇ ਦੇਣੇ ਨੇ ਨਾ ਫਿਰ ਉਹਨਾਂ ਦਾ ਕੰਮ ਚੱਲ ਰਿਹਾ ਨਾ।
ਕਰ ਛੇਤੀ, ਅਰਜੈਂਟ ਫੜਾ ਕੇ ਆਉਣੇ ਆ।
ਆ ਦੇ
ਹਾਏ ਕਿੰਨਾ ਪਿਆਰਾ ਕਲਰ ਲੱਗ ਰਿਹਾ ਨਾ।
ਹੂੰ।
ਇਹ ਵੀ ਦੀਦੀ ਦਾ।
ਹੂੰ।
ਇਹ ਵੀ ਉਸੇ ਦੀਦੀ ਦਾ ਅਮਨ, ਫਿਰ ਉਹੀ ਡਿਜ਼ਾਈਨ ਤੇ ਹੈਗਾ ਏ।
ਹੂੰ ਹੂੰ। ਕਿਹੜਾ?
ਉਹ ਜਿਹੜਾ ਦੂਜੀ ਫੋਟੋ ਵਾਲਾ।
ਨਹੀਂ ਨਹੀਂ ਹੋਰ।
ਲੈ ਮੈਚ ਕਰ।
ਕਿਹੜੀ ਫੋਟੋ ਵਾਲੀ ਦੂਜੀ ਵਾਲਾ? ਉਹ ਕੁੱਤੇ ਦੇ ਵੱਡੇ ਪੂਰੇ।
ਹੂੰ ਹੂੰ। ਕੁੱਤੇ ਦੇ ਵੱਡੇ ਹੋ ਕੇ ਟਾਈਮ ਪਾਸ ਹੁੰਦਾ ਇਦਾਂ ਟਾਈਮ ਨਹੀਂ ਪਾਸ ਹੁੰਦਾ ਹੈਗਾ। ਹਾਏ ਰੱਬਾ ਪੌਣੇ ਪੰਜ ਹੋ ਗਏ।
ਕਿੰਨੇ ਸੂਟ ਆ ਮੈਨੂੰ ਫੇਰ ਭੁਲਾਤਾ ਹੀ ਬਾਂਦਰੀ ਹੈ ਜੀ ਇਹ।
ਕੀ?
ਦੋ ਤਿੰਨ ਚਾਰ ਪੰਜ ਛੇ ਛੇ ਸੂਟ ਨੇ।
ਚੱਲ ਗਿਣੀ ਜਾ ਤੂੰ।
ਲੈ ਚੱਕ। ਓਹੋ ਫਿਰ ਹੁਣ ਇਹਦੀ ਕਟਿੰਗ ਰਹਿ ਗਈ ਟਾਪਟੇ ਦੀ। ਖਾ ਇੱਕ ਤਾਂ ਦਿਮਾਗ ਖਤਰਾ। ਕਿੱਥੇ ਹੁਣ ਕੈਂਚੀ ਨਹੀਂ ਲੱਭਣੀ ਇੱਥੇ ਮੈਨੂੰ।
ਕੈਂਚੀ ਤਾਂ ਸਵੇਰ ਦੀ 20 ਵਾਰੀ ਗੁੰਮ ਕਰ ਛੱਡੀ ਏ।
ਜੇ ਮੈਨੂੰ ਗਲੇ 'ਚ ਚਾਹੀਦੀ ਤੇ।
ਕੈਂਚੀ 'ਚ ਧਾਗਾ ਪਾ ਕੇ ਗਲੇ ਟੰਗ ਲੈ।
ਔਰ ਇੱਕ ਫੋਨ ਇੱਕ ਕੈਂਚੀ ਇਹ ਦੋਨੇ ਚੀਜ਼ਾਂ ਤਾਂ ਨਾ ਬਸ ਗਲੇ 'ਚ ਹੋਣੀਆਂ ਚਾਹੀਦੀਆਂ ਨੇ।
ਹੂੰ।
ਇੱਕ ਆ ਮੌਸਮ ਨੇ ਕੰਮ ਬਹੁਤ ਸਲੋ ਕਰ ਰੱਖਿਆ ਡਾਈਆਂ ਹੀ ਨਹੀਂ ਹੁੰਦੀਆਂ ਹੈਗੀਆਂ।
ਮੌਸਮ ਨੇ ਤਾਂ ਕੋਈ ਜ਼ਿਆਦਾ ਹੀ ਖਰਾਬ ਕੀਤਾ।
ਜੇ ਹੋ ਜਾਂਦੀਆਂ ਤਾਂ ਫਿਰ ਸੁੱਕਦੀਆਂ ਨਹੀਂ ਹੈਗੀਆਂ। ਲੈ ਸਾਰਾ ਥੱਲੇ ਟਾਪਾ ਲੱਗਣਾ। ਮੈਂ ਕਿਹਾ ਤੂੰ ਉੱਠ ਕੇ ਮੇਰੀ ਹੈਲਪ ਕਰ ਮਾੜੀ ਜੀ ਅੱਛਾ।
ਆ ਤੇਰੀ ਹੈਲਪ ਕਰਨ ਤੇ ਦਈ ਆ।
ਹੁਣ ਉੱਥੋਂ ਉਹ ਲਿਆ। ਹਾਂ। ਇਹ ਤਾਂ ਫਿਰ ਵੱਧ ਚਾਹੀਦਾ ਟਾਪਟਾ। ਇਹਦਾ ਸਿਰ ਸ਼ਰਾਰਾ ਬਣਨਾ ਨਹੀਂ ਕਲੀਆਂ ਵਾਲਾ। ਕੱਪੜਾ ਵੱਧ ਚਾਹੀਦਾ।
ਮਿਲ ਜੂ ਇਹਦੇ ਨਾਲ ਤਾਂ।
ਹੂੰ ਹੂੰ ਨਾਲ ਮੇਰੇ ਡਾਈ ਕਰਵਾਉਣਾ ਪੈਣਾ ਆਪਾਂ ਨੂੰ। ਦੁਪੱਟਾ ਤੇ ਉਹ ਸਾਰਿਆਂ ਥੱਲੇ ਹੀ ਟਾਪਟਾ ਲੱਗਣਾ, ਸਾਰਿਆਂ ਥੱਲੇ ਹੀ।
ਯਾਰ ਅੱਜ ਕੱਲ੍ਹ ਸਾਰੇ ਫੈਬਰਿਕ ਹੀ ਐਵੇਂ ਦਾ ਲਾਈਕ ਕਰਦੇ ਨੇ, ਫਿਰ ਉਹਦੇ ਥੱਲੇ ਟਾਫਟਾ ਲੱਗਦਾ ਕਾਟਨ ਕੁਟਨ ਲੱਗ ਕੇ ਨਹੀਂ ਸਰਦਾ ਹੈਗਾ।
ਨਹੀਂ ਟਾਪਟੇ ਨਾਲ ਨਾ ਗ੍ਰੇਸ ਵੀ ਬਹੁਤ ਸੋਹਣੀ ਬਣਦੀ ਸੂਟ ਦੀ।
ਉਹੀ ਤਾਂ ਹੀ ਨਾ ਫਿਰ।
ਇੰਨੀ ਕਾਟਨ ਨਾਲ ਨਹੀਂ ਬਣਦੀ ਹੈਗੀ।
ਹੁਣ ਫਿਰ ਐਕਸਪੈਂਸਿਵ ਕੱਪੜੇ ਹੁੰਦੇ ਨੇ ਤੇ ਥੱਲੇ ਕਾਟਨ ਲਾ ਕੇ ਖਰਾਬ ਥੋੜੀ ਕਰਨੇ ਨੇ।
ਹੋਰ?
ਉਹ ਕਾਟਨ ਥੱਲੋਂ ਇਕੱਠੀ ਹੋ ਜਾਂਦੀ ਹੈ ਸੂਟ ਉੱਤੇ ਦਾ ਉੱਤੇ ਰਹਿ ਜਾਂਦਾ।
ਹਾਂ। ਕਾਟਨ ਦੀ ਉਹ ਗਾ- ਬੇਕਾਰ ਆ, ਕੋਈ ਸਿਲਾਈ ਤਾਂ ਉਨੀ ਓ ਲੱਗਣੀ ਹੈ ਬਸ ਦੋ ਚਾਰ ਸੌ ਦਾ ਫ਼ਰਕ ਪੈਂਦਾ ਟਾਪਟੇ ਨਾਲ।
ਹਾਂ। ਫਿਰ ਦੋ ਚਾਰ ਸੌ ਪਿੱਛੇ ਸੂਟ ਥੋੜੀ ਖਰਾਬ ਕਰਾਉਣਾ।
ਦੋ ਚਾਰ ਸੌ ਦਾ ਨਹੀਂ ਮਤਲਬ ਕਿ ਥੋੜਾ ਹੀ ਪੈਂਦਾ, ਜ਼ਿਆਦਾ ਵੀ ਨਹੀਂ।
ਟਾਟਾ ਹੁੰਦਾ ਵੀ ਵਾਈਟ ਲੈ ਕੇ ਭਲਾ ਡਾਈ ਕਰਨਾ ਇਹਨਾਂ ਪਿੱਛੇ।
ਹਾਂ।
ਪਰ ਜਿਹੜਾ ਚੀਜ਼ ਵਧੀਆ ਭਾਲਦਾ ਉਹ ਨਹੀਂ ਇਹਨਾਂ ਚੀਜ਼ਾਂ ਨੂੰ ਗੋਲਦਾ ਹੈਗਾ। ਲੈ ਹੁਣ ਮੈਨੂੰ ਫੇਰ ਚੇਤਾ ਭੁਲਾਤਾ ਕਿੰਨੇ ਸੂਟ।
ਗਿਣ ਲੈ ਫਿਰ।
ਹੁਣ ਮੈਂ ਇਸੇ ਕੰਮ ਤੇਰੇ ਨਾਲ ਇੱਕੋ ਸੂਟ ਗਿਣੀ ਜਾਣੇ ਘੜੀ ਘੜੀ।
ਲੇਟ ਤੇ ਹੁਣ ਹੋ ਹੀ ਗਏ ਆ। ਮੈਂ ਤਾਂ ਤਿਆਰ ਨਹੀਂ ਹੋਣਾ ਜਿਹੜੀ ਮੇਰੀ ਹਾਲਤ ਬਣੀ ਇਦਾਂ ਤੁਰ ਪੈਣਾ ਮੈਂ ਬਾਜ਼ਾਰ।
ਕਿਤੇ ਸਾਡਾ ਨਾ ਡਾਈ ਵਾਲਾ ਨਹੀਂ ਆਉਂਦਾ ਟਾਈਮ ਤੇ। ਇਹ ਡਾਈ ਮੇਕਅਪ।
ਇੱਕ ਕੈਂਚੀ ਨਾ ਦੇ ਵੀਹ ਤਿੰਨ ਚੀਜ਼ਾਂ ਗੁੰਮ ਕਰ ਲਈਆਂ ਇਹ ਸਾਰੀਆਂ ਚੀਜ਼ਾਂ ਨਾ ਨਾਲੇ ਨਾ ਬੰਨ ਕੇ ਤੇ ਗਲ 'ਚ ਲਟਕਾ ਲੈ। ਇੱਥੇ ਥੱਲੇ ਸੁੱਟਿਆ ਹੋਣਾ ਪੱਕਾ ਪੈਨ। ਯਾ ਨਹੀਂ ਇਹਦੇ 'ਚ ਪੈਨ ਵੜਿਆ?
ਕਿਹੜੇ ਕਮਰੇ 'ਚ? ਇੱਥੇ ਦੇਖ ਲਓ ਉਹਨੂੰ ਹਿਲਾ ਕੇ ਵੜ ਜਾ।
ਕਾਨੂੰ ਭਾਜੀ ਇੱਥੇ ਸੋਫੇ ਤੇ ਪੈਨ ਪਿਆ ਸੀ ਇਹਦੇ 'ਚ ਨਹੀਂ ਹੈਗਾ ਯਾਰ ਪੈਨ। ਇੱਥੇ ਤੇਰੇ ਤੇਰੇ ਥੱਲੇ ਹੋਣਾ। ਤਾਂ ਪਰਲੇ ਪਾਸੇ।
ਹੈ ਨਹੀਂ
ਆ ਕੱਦੂ ਬਣਾ ਲਿਓ ਅੱਜ।
ਆਹੋ ਉਹ ਤੁਸੀਂ ਕੱਦੂ ਸਾਰੀ ਗਰਮੀ ਖਾਂਦੇ ਨਹੀਂ ਹੈਗੇ ਤੇ ਬੇਮੌਸਮੇ
ਲੈ।
ਮੇਰੀ ਗੱਲ ਸੁਣ ਕੱਦੂ ਦੇ ਕਹਿੰਦੇ ਪਰੌਂਠੇ ਬਹੁਤ ਸਵਾਦ ਬਣਦੇ ਨੇ।
ਤੁਸੀਂ ਕੱਦੂ।
ਜਾ ਭਾਜੀ।
ਸਿੰਪਲ ਰੋਟੀ ਸਾਡੇ ਕੋਲ ਪਕਾਉਣ ਦਾ ਟਾਈਮ ਹੈ ਨਹੀਂ ਕੱਦੂ ਵਾਲੇ ਪਰੌਂਠੇ
ਕਦੇ
ਸਾਰੀ ਗਰਮੀ ਤੇ
ਖਾ
ਖਾਧੇ ਨੇ ਪਹਿਲਾਂ ਮੈਨੂੰ ਦੱਸ ਗੱਲ ਕੱ- ਕੱਦੂ ਦੇ ਪਕੌੜੇ ਖਾ ਉਹ
ਤੁਸੀਂ ਭਾਜੀ ਸਾਹਮਣੇ ਫੇਰ ਦੋ ਜਣੇ ਬੈਠੀਆਂ ਅੱਜ ਕੋਈ ਫਾਇਦਾ ਨਹੀਂ। ਸਾਰੀ ਗਰਮੀ ਤੇ ਤੁਸੀਂ ਕੱਦੂ ਨਹੀਂ ਖਾਦਾ
ਨਹੀਂ ਕੱਦੂ ਖਾਧਾ ਨਹੀਂ ਮੈਂ ਕੱਦੂ ਦੇ ਪਰੌਂਠੇ ਦੀ ਗੱਲ ਕਰਦਾ।
ਪਰੌਂਠੇ ਤਾਂ ਬਣਦੇ ਨੇ ਖਾਦੇ ਤੇ ਹੈ ਨਹੀਂ ਕਦੇ ਪਰ ਬਣਦੇ ਜ਼ਰੂਰ ਨੇ ਕਹਿੰਦੇ ਬੜੇ ਵਧੀਆ ਲੱਗਦੇ ਨੇ।
ਬਣਦੇ ਨੇ? ਫਿਰ ਇਹ ਬਣਾ ਕੇ ਦੇਖੋ ਨਾਲੇ ਆਪਾਂ ਟੇਸਟ ਕਰਕੇ ਦੇਖ ਲੈ ਕਿਹੋ ਜਿਹੇ ਲੱਗਦੇ ਨੇ।
ਹੋਰ।
ਸਬਜ਼ੀ ਨਹੀਂ ਵਧੀਆ ਲੱਗਦੀ ਮੈਨੂੰ ਲੱਗਦਾ ਪਰੌਂਠੇ ਵੀ ਨਹੀਂ ਵਧੀਆ ਲੱਗਣੇ ਹਨ
ਬਣਾਉਣੇ ਹੀ ਆਪਾਂ ਨੇ।
ਕੱਦੂ ਦਾ ਹਲਵਾ ਵਧੀਆ ਬਣਦਾ।
ਹਲਵਾ ਬਣਾ ਲਓ।
ਪ੍ਰਧਾਨ ਜਦੋਂ ਤੁਹਾਡਾ ਰਿਸ਼ਤਾ ਹੋਇਆ ਤਾਂ ਗੱਲ ਹੋਈ ਆਂਦੇ ਮੁੰਡੇ ਬ੍ਰੇਕਫਾਸਟ ਬਣਾ ਲੈਂਦੇ।
ਕੋਈ ਗੱਲ ਨਹੀਂ ਹੋਈ ਹੈਗੀ ਸਮਝਿਆ ਨਾ।
ਤੇ ਨਾਲੇ ਕਹਿੰਦੇ ਪੋਚ ਕਹਿੰਦੇ ਪੋਚਾ ਲੱਗਣ ਤੋਂ ਬਾਅਦ ਮੁੰਡੇ
ਲੈ ਦਿਖਾ ਕਿੱਥੇ ਲਿਖਿਆ
ਹਾਂ ਕਹਿੰਦੇ
ਜੁੱਤੀਆਂ ਲਾ ਕੇ ਅੰਦਰ
ਹੋਇਆ।
ਵੀ ਪੋਚਾ ਲੱਗਣ ਤੋਂ ਬਾਅਦ ਕਿ ਸਾਡੇ ਮੁੰਡੇ ਜੁੱਤੀਆਂ ਲੈ ਕੇ ਅੰਦਰ ਨਹੀਂ ਆਉਂਦੇ।
ਆਉਂਦੇ। ਤੇ ਕਹਿੰਦੇ ਰੋਟੀ ਖਾਂਦੇ ਆ ਕਿਤੇ ਮੁੰਡਿਆਂ ਦਾ ਪਤਾ ਨਹੀਂ ਲੱਗਦਾ।
ਦਿਖਾ ਮੈਨੂੰ ਕਿੱਥੇ ਲਿਖਿਆ ਕੋਈ
ਰੋਟੀ ਖਾਣ ਤੋਂ ਬਾਅਦ ਮੁੰਡੇ
ਕਹਿੰਦੇ
ਰਿਕਾਰਡਿੰਗ ਸੁਣਾ ਮੈਨੂੰ।
ਸਿੰਕ 'ਚ ਭਾਂਡੇ ਆਪ ਹੀ ਰੱਖਦੇ।
ਕਹਿੰਦੇ ਮੁੰਡੇ ਆਪੇ ਜਾਂਦੇ ਸਿੰਕ 'ਚ ਭਾਂਡੇ ਰੱਖਦੇ ਰੋਟੀ ਮੁੰਡੇ ਆਪੇ ਪਾ ਲੈਂਦੇ ਹੁਣ ਤੇ ਮੁੰਡੇ ਬਹਿ ਕੇ ਆਵਾਜ਼ਾਂ ਮਾਰਦੇ ਨੇ ਲਿਆਓ ਰੋਟੀ।
ਉਹੀ ਤੇ ਗੱਲ ਹੈ।
ਨਹੀਂ ਕਿੱਥੇ ਕਿਹੜੀ ਕੀ ਸਬੂਤ ਹੈ ਤੁਹਾਡੇ ਕੋਲ?
ਹਾਲੇ ਵੀ ਤੁਸੀਂ ਇੱਕ ਦਿਨ ਨਿੱਤਰ ਕੇ ਦਿਖਾ ਦਿਓ।
ਇਹ ਇਹ ਬਹੁਤ ਵੱਡਾ ਧੋਖਾ ਹੋਇਆ ਸਾਡੇ ਨਾਲ।
ਕੀ ਸਬੂਤ ਹੈ ਪਹਿਲਾਂ ਦੱਸੋ ਮੈਨੂੰ।
ਹੋਰ ਸਾਡਾ ਹੈ?
ਕੀ ਸਬੂਤ ਹੈ? ਸਬੂਤ ਦੱਸੋ ਮੈਨੂੰ ਵੀ ਇਹ ਗੱਲ ਕਹੀ ਸੀ ਤੁਹਾਨੂੰ।
ਸਬੂਤ ਪ- ਤੁਹਾਡੀ ਮੰਮੀ ਵੇਖਣ ਗਈ ਨਾ ਜੋ ਰਿਸ਼ਤਾ ਤੇ
ਹਾਂ।
ਹਾਂ।
ਵੱਡੀ ਸੋਨੂ ਨੂੰ ਵੇਖਣ ਗਈ ਨਾ ਤੇ ਉਹਨਾਂ
ਹਾਂ।
ਉਦਾਂ ਹੀ ਹਾਂ।
ਨੇ ਮੇਰੇ ਨਾਲ ਇਹ ਗੱਲਾਂ ਕੀਤੀਆਂ ਸੀ ਉੱਥੇ ਬਹਿ ਕੇ।
ਨਹੀਂ ਬਹਿ ਕੇ ਕਿਤੇ ਹੁਣ ਕਰਾਵਾਂ ਗੱਲ?
ਕਹਿੰਦੇ ਕਿ ਸਾਡੇ ਹੈ?
ਹੁਣ ਕਰਾਵਾਂ ਗੱਲ?
ਹੁਣ ਤੁਹਾਡੀ ਮਾਤਾ ਨੇ ਮੁੱਕਰ ਜਾਣਾ।
ਬਹਿ ਕੇ ਗੱਲਾਂ ਕੀ ਕੀਤੀਆਂ ਸੀ?
ਹੂੰ।
ਅਵਤਾਰ ਭਾਈ ਰੋਟੀ ਖਾਧੀ ਅਵਤਾਰ ਭਾਈ ਰਸੋਈ 'ਚ ਪਲੇਟ ਰੱਖ ਕੇ ਆਏ ਸੀ।
ਹਾਂ। ਉਹ ਕੋਲੇ ਸਾਨੂੰ ਵੇਖਣ ਦਾ ਮਾਰਾ ਰੱਖਿਆ ਆਇਆ ਸੀ।
ਆਹੋ ਤੁਹਾਨੂੰ ਦੇਖਣ ਦਾ ਮਾਰਾ।
ਵੀ ਮੈਂ ਆਪਣੀਆਂ ਸਾਲੀਆਂ ਵੇਖ ਲਾਂ ਮੇਰੀਆਂ ਸਾਲੀਆਂ ਕਹੇ ਜੀਆਂ ਬਾਕੀ ਭਰਾਵਾਂ ਦੀ ਵੀ ਬੁਕਿੰਗ ਇੱਦਾਂ ਹੀ ਕਰ ਜਾ।
ਉਹ ਕਿਤੇ ਗੱਲ ਹੈ। ਹਾਂ।
ਅੱਛਾ ਤਾਂ ਹੀ ਤਾਂ ਹੀ ਰਿਸ਼ਤਾ ਕੀਤਾ ਵੀ ਸਾਨੂੰ ਕੰਮ ਨਾ ਕਰਨਾ ਪਵੇ ਉੱਥੇ।
ਸਾਲੀਆਂ ਏਡੀਆਂ ਸਿੱਧੀਆਂ ਸਾਲੀਆਂ ਏਡੀਆਂ ਸਿੱਧੀਆਂ ਨਹੀਂ ਹਨ ਵੀ ਸਾਲੀਆਂ ਹਨ ਫਿਰ।
ਹਾਂ।
ਹੋ ਗਾਲ ਕੱਢੀ।
ਸਾਲੀ ਕਿਤੇ ਇੱਕ ਸੀ ਛੇ ਸੱਤ ਸਾਲੀਆਂ ਸੀ ਉਹਦੇ ਇੱਕ ਅੱਧਾ ਜਵਾਕ।
ਸੱਤ ਸਾਲੀਆਂ ਫਿਲਮ ਨਹੀਂ ਆਈ।
ਯੋ ਯੋ ਹਨੀ ਸਿੰਘ।